ਹਾਂਜੀ ਬਾਈ ਵੀਰੋ ਜਿੱਦਾਂ ਤੁਹਾਨੂੰ ਪਤਾ ਹੈ ਕਿ ਅਮੀਸ਼ਾhੋਰੀ ਆਏ ਸੀ ਪੰਜਾਬ ਦੀ ਫੇਰੀ ਦੇ ਤੇ ਉਹ ਆਪਣਾ ਪ੍ਰਚਾਰ ਕਰਕੇ ਗਏ ਪਰ ਇਹੋ ਜੀ ਹਿਸਾਬ ਨਾਲ ਪ੍ਰਚਾਰ ਕੀਤਾ ਕਿ ਕਾਂਗਰਸ ਤੇ ਆਮ ਆਦੀ ਪਾਰਟੀ ਵਾਲੇ ਤਿਲ ਮਿਲਾ ਗਏ। ਇਸੇ ਤਰੀਕੇ ਨਾਲ ਬਾਜਵਾ ਸਾਹੋਰੀ ਵੀ ਗਰਜੇ ਆ ਤੇ ਉਹ ਦੱਸਣਾ ਚਾ ਰਿਹਾ ਹੈ ਕਿ ਬਈ ਅਸੀਂ ਕੀ ਕਰ ਸਕਦੇ ਆ ਤੇ ਕਿੰਨੀਆਂ ਸੀਟਾਂ ਅਸੀਂ ਲੈ ਕੇ ਆਵਾਂਗੇ ਤੇ ਆਓ ਸਾਰੀ ਗੱਲਬਾਤ ਸੁਣੀਓ ਉਹਨਾਂ ਦੀ। ਅੱਜ ਤੋਂ 2-3 ਦਿਨ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਟਿਆਲੇ ਵਿੱਚ ਆਏ ਸੀ ਗੁਰਦਾਸਪੁਰ ਚਾਏ ਨੇ ਜਲੰਧਰ ਚ ਗਏ ਨੇ ਸਾਰਾ ਜ਼ਿਲ੍ਹਾ ਜਿਹੜਾ ਇੱਕ ਕਿਲਾਬੰਦੀ ਕਰ ਦਿੱਤੀ ਗਈ 9 9 10 10 ਹਜ਼ਾਰ ਆਦਮੀ ਸਵੇਰੇ ਆ ਕੇ ਸਾਡੇ ਕਿਸਾਨਾਂ ਨੇ ਇਹ ਕੋਲ ਸਾਰਿਆਂ ਨੂੰ ਪਤਾ ਹੈ ਬੜੇ ਤਰੀਕੇ ਨਾਲ ਪੁਲਿਸ ਲਾਈ ਗਈ ਜੀਵਨ ਤੋਂ ਇਵੈਂਟ ਇਹ ਵੀ ਹੋਏਗੇ ਪ੍ਰਧਾਨ ਮੰਤਰੀ ਸਾਹਿਬ ਦਾ ਸਤਿ ਸ਼੍ਰੀ ਅਕਾਲ ਕੰਪਨੀਆਂ ਆਈਆਂ ਇਹ ਕੋਈ ਲੀਡਰ ਨੂੰ ਵੈਲਕਮ ਕਰਨ ਦਾ ਤਰੀਕੇ ਇਹ ਕੋਈ ਪ੍ਰਧਾਨ ਮੰਤਰੀ ਆਏ ਨੇ ਇੱਕ ਤੇ ਕੋਈ ਬੌਸ ਆਇਆ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਅੱਜ ਪੰਜਾਬ ਨੇ ਇਹ ਫੈਸਲਾ ਕਰਨਾ ਕਿ ਅਸੀਂ ਕਿਸ ਕਿਸਮ ਦਾ ਲੀਡਰ ਚਾਹਨੇ ਹ ਜਿਦ ਦਿਨ ਦਾ ਨਰਿੰਦਰ ਮੋਦੀ ਆਇਆ ਮੇਰੇ ਵੀਰੋ ਸਾਰਿਆਂ ਤੋਂ ਪਹਿਲੇ ਤੇ ਉਹਨੇ ਜਵਾਨ ਖਤਮ ਕੀਤੇ ਪਿਛਲੇ 4 ਸਾਲ ਤੋਂ ਲਗਾਤਾਰ ਕਿਸਾਨਾਂ ਦੇ ਸੰਘਰਸ਼ ਦੇ ਵਿੱਚ 700 ਤੋਂ ਵੱਧ ਕਿਸਾਨ ਦਿੱਲੀ ਦੇ ਬਾਰਡਰਾਂ ਤੇ ਸ਼ਹੀਦ ਹੋਏ ਨੇ ਅੱਜ ਤੋਂ 2 ਮਹੀਨੇ ਪਹਿਲੇ ਸ਼ੰਭੂ ਤੇ ਖਨੌਰੀ ਦੇ ਬਾਰਡਰਾਂ ਤੇ ਇੱਕ ਸਾਡਾ ਨੌਜਵਾਨ ਵੀਰ ਸੁਭਕਰਨ ਸਿੰਘ ਹਰਿਆਣਾ ਦੀ ਭਾਜਪੀ ਸਰਕਾਰ ਵੱਲੋਂ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ ਗਿਆ 400 ਤੋਂ ਵੱਧ ਸਾਡੇ ਕਿਸਾਨਾਂ ਨੂੰ ਗੋਲੀਆਂ ਮਾਰੀਆਂ ਗਈਆਂ ਮੈਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਇਹ ਗੁਰੂਆਂ ਪੀਰਾਂ ਪੈਗੰਬਰਾਂ ਤੇ ਸੂਰਬੀਰਾਂ ਦੀ ਧਰਤੀ ਹੈ ਮੋਦੀ ਸਾਹਿਬ ਜਿੱਦਣ ਦੇ ਆਏ ਹੋ ਤੁਸੀਂ ਹਰ ਪੰਜਾਬੀ ਜਿਹੜਾ ਜਵਾਨੀ ਦੇ ਵਿੱਚ ਹਿੰਦੂ ਹਰ ਪਰਿਵਾਰ ਜਿਹੜਾ ਇੱਕ ਮੈਂਬਰ ਆਪਣਾ ਹਿੰਦੁਸਤਾਨ ਦੀ ਮਿਲਟਰੀ ਦੇ ਵਿੱਚ ਭਰਤੀ ਕਰਨ ਵਾਸਤੇ ਕਲਦਾ ਸੀ ਤੁਸੀਂ ਆਂਦੇ ਸਾਰ ਉਹਨੇ ਪਹਿਲੇ ਮਿਲਟਰੀ ਦੀ ਭਰਤੀ ਖਤਮ ਕੀਤੀ ਤੁਸੀਂ ਉਸ ਤੋਂ ਬਾਅਦ ਕਿਸਾਨਾਂ ਦੀ ਜੜੀ ਵਾਜਿਬ ਡਿਮਾਂਡ ਸੀ ਐਮਐਸਪੀ ਦੀ ਇਹ ਗੱਲ ਕਰਦੇ ਅਗਨੀ ਵੀ ਦੀ ਤੇ ਐਮਐਸਵੀ ਡਿਮਾਂਡ ਦੀ ਜਿਹੜੇ ਵੀ ਦੋਵੇਂ ਹੀ ਡਿਮਾਂਡ ਹਰ ਤੱਕ ਸਪੱਸ਼ਟ ਨਹੀਂ ਕੀਤੀ ਤੇ ਕਾਂਗਰਸ ਨੇ ਵਾਅਦਾ ਕੀਤਾ ਹੋਇਆ ਹੈ ਕਿ ਪ੍ਰਧਾਨ ਮੰਤਰੀ ਮੋਦੀ ਸਾਹਿਬ ਪਟਿਆਲੇ ਵਿੱਚ ਆਏ ਸੀ ਗੁਰਦਾਸਪੁਰ ਚਾਏ ਨੇ ਜਲੰਧਰ ਚ ਗਏ ਨੇ ਸਾਰਾ ਜ਼ਿਲ੍ਹਾ ਜਿਹੜਾ ਇੱਕ ਕਿਲਾਬੰਦੀ ਕਰ ਦਿੱਤੀ ਗਈ 9 9 10 10 ਹਜ਼ਾਰ ਆਦਮੀ ਸਵੇਰੇ ਆ ਕੇ ਸਾਡੇ ਕਿਸਾਨਾਂ ਨੂੰ ਪ੍ਰੀ ਅਰੈਸਟ ਬੇਲ ਕਰ ਲੀਆਂ ਗਈਆਂ ਉੱਥੇ ਡਿਟੈਂਸ਼ਨ ਸੈਂਟਰ ਬਣਾਏ ਗਏ ਤੁਸੀਂ ਮੈਨੂੰ ਦੱਸੋ ਇਹ ਕੋਈ ਲੀਡਰ ਨੂੰ ਵੈਲਕਮ ਕਰਨ ਦਾ ਤਰੀਕਾ ਹੈ ਇਹ ਕੋਈ ਪ੍ਰਧਾਨ ਮੰਤਰੀ ਆਏ ਨੇ ਕਿ ਕਿਤੇ ਕੋਈ ਬਾਸ ਆਇਆ ਸਾਨੂੰ ਬਹੁਤ ਅਫਸੋਸ ਨਾਲ ਕਹਿਣਾ ਪੈਂਦਾ ਅੱਜ ਪੰਜਾਬ ਨੇ ਇਹ ਫੈਸਲਾ ਕਰਨਾ ਕਿ ਅਸੀਂ ਕਿਸ ਕਿਸਮ ਦਾ ਲੀਡਰ ਚਾਹਨੇ ਆ ਕਿ ਅਸੀਂ ਇਹੋ ਜਿਹਾ ਲੀਡਰ ਚਾਹਨੇ ਆ ਜਿਹੜਾ ਕੱਲੀ ਆਪਣੀ ਗੱਲ ਰੱਖੇ ਜਿਹਦੇ ਨਾਲ ਕੋਈ ਖੱਬੇ ਆਦਮੀ ਵਿਖੇ ਨਾ ਸੱਜੇ ਵਿਖੇ ਨਾ ਸਾਹਮਣੇ ਵਿਖੇ ਨਾ ਪਿੱਛੇ ਵਿਖੇ ਇੱਕ ਪਾਸੇ ਸਾਡਾ ਲੀਡਰ ਰਾਹੁਲ ਗਾਂਧੀ ਜਿਹਦੇ ਨਾਲ ਹਜ਼ਾਰਾਂ ਦੀ ਤعداد ਦੇ ਵਿੱਚ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ ਹਾ ਅਮੀਰ ਗਰੀਬ ਕਿਸਾਨ ਖੇਤ ਮਜ਼ਦੂਰ ਛੋਟਾ ਦੁਕਾਨਦਾਰ ਨੌਜਵਾਨ ਸਾਡੀਆਂ ਪੈਣਾ ਸਾਡੀਆਂ ਮਾਤਾਵਾਂ ਚੱਲੀਆਂ ਨੇ ਹੱਥ ਜੱਤ ਪਾ ਕੇ ਕਿ ਤੁਹਾਨੂੰ ਲੀਡਰ ਚਾਹੀਦਾ ਕਿ ਸਾਨੂੰ ਬਾਸ ਚਾਹੀਦਾ ਕਿ ਅਸੀਂ ਹਿੰਦੁਸਤਾਨ ਚ ਡੈਮੋਕਰੇਸੀ ਬਚਾਉਣਾ ਚਾਹੁੰਦੇ ਆ ਕਿ ਅਸੀਂ ਚਾਹੁੰਦੇ ਆ ਕਿ ਰੂਸ ਵਰਗਾ ਜਿਵੇਂ ਰਾਸ਼ਟਰ ਉਦ ਪਿਊਟਨ ਨੇ ਪਿਛਲੇ ਸਾਲ ਇੱਕ ਕਾਨੂੰਨ ਪਾਸ ਕੀਤਾ ਕਿ ਤਾਂ ਤਾਂ ਉਮਰ ਜਿੰਨਾ ਚਿਰ ਰੂਸ ਰਹੇਗਾ ਉਹਨਾਂ ਚਿਰ ਪਿਊਟਨ ਉਥੋਂ ਦਾ ਰਾਜ ਚੁੱਕ ਲੈ ਲਗਾ ਲੋਕਾਂ ਨੂੰ ਇਹ ਲੱਗਦਾ ਹੈ ਜਾਂ ਹੋਰ ਲੱਗਦਾ ਹੈ ਇਹ ਖਬਰ ਆ ਰਹੀ ਹੈ ਇਤਿਹਾਸਿਕ ਫੈਸਲਾ ਕਰ ਜੇ ਮੋਦੀ ਸਾਹਿਬ ਦੁਬਾਰਾ ਪ੍ਰਾਈਮ ਮਿਨਿਸਟਰ ਬਣ ਗਏ ਤਾਂ ਉਹਨਾਂ ਤਾਕਤਾਂ ਨਾਲ ਰਹਿਣਾ ਰਿਪੋਜੀਸ਼ਨ ਚੇਂਜ ਕਰਨਗੇ ਤਾਂ ਇਹ ਹੋ ਜਾਊਗਾ ਜਨ ਸਾਹਿਬ ਦੇ ਕਨਨ ਉਹਨੂੰ ਖਤਮ ਕਰਨਾ ਚਾਹੁੰਦੇ ਹਨ ਨਾ ਬੜਾ ਔਖਾ ਹੋ ਜਾਣਾ ਆਉਣ ਵਾਲੇ ਸਮੇਂ ਲਈ ਜਿਹੜੀ ਪਛੜੀਆਂ ਸ਼੍ਰੇਣੀਆਂ ਨੂੰ ਜਿਹੜੀਆਂ ਸਾਡੀ ਕੱਟ ਗਿਣਤੀਆਂ ਨੂੰ ਸਾਡੀ ਇਕਨੋਮਿਕਲੀ ਬੈਕਵਰਡ ਕਲਾਸੇਜ਼ ਨੂੰ ਜਿਹੜੀਆਂ ਰੈਜ਼ਰਵੇਸ਼ਨਸ ਮਿਲੀਆਂ ਨੇ ਜਿਹੜਾ ਉਹਨਾਂ ਨੂੰ ਖਤਮ ਕਰਨੀਆਂ ਚਾਹੁੰਦੀਆਂ ਨੇ ਕਿ ਅਸੀਂ ਉਹਨਾਂ ਨੂੰ ਵੋਟ ਪਾਣਾ ਮੈਂ ਇੱਥੇ ਬੈਠੇ ਹੋਏ ਬਹੁਤ ਵੱਡੀ ਤਦਾਦ ਦੇ ਵਿੱਚ ਕੱਟ ਗਿਣਤੀਆਂ ਜਿਹਦੇ ਵਿੱਚ ਸਾਡਾ 크੍ਰਿਸਚੀਅਨ ਭਾਈਚਾਰਾ ਵੀ ਹੈ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹਨਾ ਥੋੜਾ ਜਿਹਾ ਧਿਆਨ ਕਰੋ ਮਣੀਪੁਰ ਚ ਕੀ ਹੋਇਆ ਛੋਟਾ ਜਿਹਾ ਧਿਆਨ ਕਰੀਏ ਸਮੁੱਚੇ ਹਿੰਦੁਸਤਾਨ ਚ ਕੀ ਹੋਇਆ ਥੋੜਾ ਜਿਹਾ ਧਿਆਨ ਕਰੀਏ ਸਮੂੱਚੇ ਪੰਜਾਬ 'ਚ ਪਿਛਲੇ 4 ਸਾਲਾਂ ਤੋਂ ਕੀ ਹੋ ਰਿਹਾ ਹੈ ਪੰਜਾਬ ਨਾਲ ਵਿਤਕਰਾ ਹੋ ਰਿਹਾ ਸਾਡਾ ਇੰਟਰਨੈਸ਼ਨਲ ਬਾਰਡਰ ਤਜਾਰਤ ਵਾਸਤੇ ਟ੍ਰੇਡ ਵਾਸਤੇ ਪਿਛਲੇ 10 ਸਾਲਾਂ ਦਾ ਬੰਦ ਕਰਕੇ ਰੱਖਿਆ ਅੱਜ ਅਸੀਂ ਮੰਗ ਕਰਾਂਗੇ ਰਾਹੁਲਜੀਤ ਗੁਰੂ ਮਹਾਰਾਜ ਸਾਹਿਬ ਮੇਰ ਕਰਨ 4 ਤਰੀਕ ਨੂੰ ਇੰਡੀਆ ਅਲਾਈਅንስ ਦੀ ਸਰਕਾਰ ਬਣੇ ਕਾਂਗਰਸ ਦਾ ਪ੍ਰਧਾਨ ਮੰਤਰੀ ਬਣੇ ਸਾਰੇ ਨਾਲ ਪਹਿਲੇ ਅਸੀਂ ਰਾਹੁਲ ਗਾਂਧੀ ਜੀ ਡਿਮਾਂਡ ਕਰਾਂਗੇ ਇੰਟਰਨੈਸ਼ਨਲ ਬਾਰਡਰ ਜਿਹੜਾ ਸਾਡਾ ਸੈਂਟਰਲ ਏਸ਼ੀਆ ਦੇ ਨਾਲ ਤੇ ਫਿਰ ਯੂਰਪ ਨਾਲ ਇਹ ਖੋਲਿਆ ਜਾਏ ਤੇਜਾਰਤ ਇੱਥੇ ਹੋਏ ਪੰਜਾਬ ਪਰਫੁੱਲਤ ਹੋਏ ਤੇ ਐਮਐਸਪੀ ਸਾਰਿਆਂ ਨਾਲ ਪਹਿਲੇ ਮੈਂ ਮੁਬਾਰਕ ਦੇਣਾ ਚਾਹਨਾ ਇਹਨਾਂ ਹਿੰਦੁਸਤਾਨ ਦੀ ਕਿਸਾਨੀ ਨੂੰ ਇਸ ਗੱਲ ਦਾ ਯਕੀਨ ਦਵਾਇਆ ਡਾਕਟਰ ਸੁਆਮੀ ਨਾਥਨ ਦੇ ਫਾਰਮੂਲੇ ਮੁਤਾਬਕ ਅਸੀਂ ਤੁਹਾਨੂੰ ਐਮਐਸਪੀ ਦਾਂਗੇ ਜਿਹੜੇ ਫਾਰਮਰ ਸੀਗੇ ਇਹਦੇ ਨਾਲ ਨਾਲ ਐਸਪੀ ਵੀ ਘਟਾ ਦਿੱਤੀ ਜਿਹੜੀ ਪਰਤੀ ਜਿਹੜੀ ਹਸਕਰਾਪ ਕਰਕੇ ਨਵੇਂ ਸਿਰੋਂ ਮਿਟਰੀ ਦੀ ਪਰਤੀ ਸ਼ੁਰੂ ਕੀਤੀ ਜਾਏਗੀ ਹਰ ਵਰਗ ਵਾਸਤੇ 400 ਨਰੇਗਾ ਵਰਕਰਸ ਨੂੰ ਦਿੱਤਾ ਜਾਏਗਾ ਨੌਜਵਾਨਾਂ ਵਾਸਤੇ ਸਾਡੀ ਨੌਜ ਬਟੀਆਂ ਪੈਣਾ ਵਾਸਤੇ ਜਿਹੜੇ ਨੇ ਵੱਖਰੀਆਂ ਗਰੰਟੀਜ਼ ਏਰੀਆਂ ਉਹਦੇ ਬਾਰੇ ਜਾਣਕਾਰੀ ਰਾਹੁਲ ਜੀ ਤੁਹਾਨੂੰ ਦੇਣਗੇ ਮੈਂ ਉਹਨਾਂ ਨੂੰ ਜੀ ਆਇਆਂ ਆਖਣਾ ਤੇ ਮੈਂ ਸਾਰਿਆਂ ਨੂੰ ਇੱਕ ਵਾਰ ਅਪੀਲ ਕਰਾਂਗਾ ਇੱਥੇ ਸਾਡਾ ਗੁਰਜੀਤ ਸਿੰਘ ਔਜਲਾ ਸਾਡੇ ਬਹੁਤ ਬਿਹਤਰੀਨ ਕੈਂਡੀਡੇਟ ਨੇ ਤਗੜੇ ਹੋ ਕੇ ਇੱਕ ਤਰੀਕ ਨੂੰ ਪੰਜ ਦੇ ਚਾਰ ਨਿਸ਼ਾਨ ਤੇ ਮੋਹਰ ਲਾਓ ਰਾਹੁਲ ਜੀ ਦਾ ਹੱਥ ਮਜ਼ਬੂਤ ਕਰੋ ਦੇਸ਼ ਦੇ ਵਿੱਚ ਉਹਨਾਂ ਤਾਕਤਾਂ ਦਾ ਹੱਥ ਮਜ਼ਬੂਤ ਕਰੋ ਜਿਹੜੇ ਹਿੰਦੁਸਤਾਨ ਨੂੰ ਇੱਕ ਰੱਖਣਾ ਚਾਹੁੰਦੀਆਂ ਨੇ ਜਿਹੜੇ ਕਨਸਟੀਟਿਊਸ਼ਨ ਨੂੰ ਬਚਾਉਣਾ ਚਾਹੁੰਦੀਆਂ ਨੇ ਸੋ ਇਹਨਾਂ ਹੀ ਕਹਿੰਦਾ ਹੋਇਆ ਮੈਂ ਇਜਾਜ਼ਤ ਲਵਾਂਗਾ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਤੁਹਾਡੀ